ਰੋਟਰੀ ਕਲੱਬ ਮੋਰਿੰਡਾ ਵੱਲੋਂ ਖਾਲਸਾ ਕਾਲਜ ਮੋਰਿੰਡਾ ਵਿਖੇ 40ਵਾਂ ਖੂਨਦਾਨ ਕੈਂਪ ਲਗਾਇਆ ਗਿਆ। ਇਸ ਸਬੰਧੀ ਜਾਣਕਾਰੀ ਦਿੰਦਿਆਂ ਸ੍ਰੀ ਦਿਨੇਸ਼ ਜਿੰਦਲ ਨੇ ਦੱਸਿਆ ਕਿ ਇਸ ਮੌਕੇ ਡੀਐਸਪੀ ਮੋਰਿੰਡਾ ਸਰਦਾਰ ਗੁਰਦੀਪ ਸਿੰਘ ਸੰਧੂ ਵਿਸ਼ੇਸ਼ ਤੌਰ ਪੁੱਜੇ। ਉਹਨਾਂ ਕਲੱਬ ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਸਾਨੂੰ ਸਮਾਜ ਸੇਵਾ ਦੇ ਖੇਤਰ ਵਿੱਚ ਆਪਣਾ ਬਣਦਾ ਰੋਲ ਨਿਭਾਉਣਾ ਚਾਹੀਦਾ ਹੈ। ਇਸ ਮੌਕੇ ਕਲੱਬ ਦੇ ਪ੍ਰਧਾਨ ਰਾਜ ਕੁਮਾਰ ਸੁਲਾਨੀ, ਮਨਜੀਤ ਸਿੰਘ ਭਾਟੀਆ, ਕਰਨਲ ਮਲਕੀਤ ਸਿੰਘ, ਡਾਕਟਰ ਨਿਰਮਲ ਧੀਮਾਨ, ਡਾਕਟਰ ਮਾਵੀ, ਸੁਖਬੀਰ ਸਿੰਘ ਸਿੱਧੂ, ਹਰਜਿੰਦਰ ਸਚਦੇਵਾ, ਯਸੂ ਸੂਦ, ਦਵਿੰਦਰ ਸਿੰਘ, ਨਤਿਨ ਗੁਪਤਾ, ਕੁਲਦੀਪ ਸ਼ੀਗਲਾ, ਅਵਤਾਰ ਸਿੰਘ ਧੀਮਾਨ, ਹਰਜਿੰਦਰ ਸਿੰਘ ਤੋਂ ਇਲਾਵਾ ਕਲੱਬ ਮੈਂਬਰ ਹਾਜ਼ਰ ਸਨ।
ਤੜਕੇ 12 ਵਜੇ।
ਮੈਂ ਬਾਹਰ ਗਿਆ, ਫਿਰ ਸੀਗਾ, ਆ ਗਿਆ ਮੈਂ।
ਅੱਛਾ।
ਇੱਧਰ ਤਾਂ ਯਾਰ ਕਾਲੇ ਆ ਰਹੇ ਆ ਸਾਰੇ।
ਕੋਈ ਨਹੀਂ, ਇੱਧਰ ਆਪਾਂ ਪਰਲੇ ਪਾਸੇ ਕਰਦੇ।
ਹਾਂਜੀ ਸਰ।
ਜਿਹੜਾ ਅੱਜ ਇਹ ਰੋਟਰੀ ਕਲੱਬ ਮੋਰਿੰਡਾ ਵੱਲੋਂ ਵਿਸ਼ਾਲ ਖੂਨਦਾਨ ਕੈਂਪ ਲਾਇਆ ਗਿਆ, ਇਹ 40ਵਾਂ ਕੈਂਪ ਹੈ ਜੀ। ਸੋ ਬੜੀ ਇਹ ਮਾਣ ਵਾਲੀ ਗੱਲ ਹੈ, ਜਿਹੜਾ ਬੜਾ ਵੱਡਾ ਉਪਰਾਲਾ ਇਹਨਾਂ ਦਾ, ਖੂਨਦਾਨ ਕਰਵਾ ਰਹੇ ਨੇ 40ਵੀਂ ਵਾਰ। ਤੇ ਹੁਣ ਕਰੀਬ ਸਾਡੇ ਕੋਲੇ ਇੱਥੇ ਜਿਹੜੇ 70-75 ਯੂਨਿਟ ਦਾਨ ਹੋਣ ਦਾ ਆਈਡੀਆ ਹੈਗਾ, 35 ਯੂਨਿਟ ਹੁਣ ਤੱਕ ਦਾਨ ਹੋ ਚੁੱਕੇ ਨੇ। ਸੋ ਇਹ ਬੜੀ ਟੀਮ ਸਾਡੀ ਜਿਹੜੀ ਸਾਰੀ ਹੈਗੀ ਹੈ, ਬੜਾ ਮਿਹਨਤ ਨਾਲ ਕੰਮ ਕਰ ਰਹੀ ਹੈਗੀ। ਸੋ ਸਾਰੀ ਟੀਮ ਇਹ ਵਧਾਈ ਦੀ ਪਾਤਰ ਹੈ ਜੀ।
ਰੋਟਰੀ ਕਲੱਬ ਮੋਰਿੰਡਾ ਵੱਲੋਂ ਅੱਜ 40ਵਾਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਹੋਇਆ ਹੈ, ਜਿਸ 'ਚ ਗੌਰਮੈਂਟ ਹਸਪੀਟਲ ਸੈਕਟਰ 32 ਚੰਡੀਗੜ੍ਹ ਦੀ ਟੀਮ ਦੇ ਮਾਹਿਰ ਡਾਕਟਰਾਂ ਦੁਆਰਾ ਖੂਨ ਇਕੱਤਰ ਕੀਤਾ ਜਾ ਰਿਹਾ ਹੈ। ਰੋਟਰੀ ਕਲੱਬ ਹਰ 3 ਮਹੀਨੇ ਬਾਅਦ ਖੂਨਦਾਨ ਕੈਂਪ ਲਗਾਉਂਦਾ ਹੈ। ਅੱਜ ਦੇ ਕੈਂਪ ਵਿੱਚ ਹੁਣ ਤੱਕ ਸਾਡੇ 40 ਯੂਨਿਟ ਡੋਨੇਟ ਹੋ ਚੁੱਕੇ ਨੇ ਤੇ ਬਾਕੀ ਵੀ ਆ ਰਹੇ ਨੇ ਡੋਨਰ। ਮੈਂ ਇਸ ਮਾਧਿਅਮ ਰਾਹੀਂ ਉਹਨਾਂ ਡੋਨਰਾਂ ਨੂੰ ਅਪੀਲ ਕਰਾਂਗਾ ਜਿਨ੍ਹਾਂ ਨੇ ਹਾਲ ਤੱਕ, ਜਿਨ੍ਹਾਂ ਦੀ ਉਮਰ 18 ਸਾਲ ਅਤੇ ਵਜ਼ਨ 50 ਕਿਲੋ ਤੋਂ ਵੱਧ ਹੈ, ਬਲੱਡ ਡੋਨੇਟ ਕਰਨਾ ਸ਼ੁਰੂ ਨਹੀਂ ਕੀਤਾ, ਉਹ ਜ਼ਰੂਰ ਸ਼ੁਰੂ ਕਰਨ, ਕਿਉਂਕਿ ਜਿਹੜਾ ਬਲੱਡ ਹੈਗਾ ਉਹ ਕਿਸੇ ਫੈਕਟਰੀ ਵਿੱਚ ਤਿਆਰ ਨਹੀਂ ਹੁੰਦਾ, ਇਹ ਇਨਸਾਨੀ ਸਰੀਰ ਦੇ ਵਿੱਚੋਂ ਹੀ ਬਣਨਾ ਹੈ। ਸੋ ਮੈਂ ਫਿਰ ਕਹਿੰਦਾ ਵੀ ਜਿਹੜੇ ਲੋਕਾਂ ਨੇ ਇਹ ਖੂਨਦਾਨ ਦੇਣਾ ਸ਼ੁਰੂ ਨਹੀਂ ਕੀਤਾ, ਉਹ ਜ਼ਰੂਰ ਜ਼ਰੂਰ ਆਪਣੀ ਲਾਈਫ ਵਿੱਚ ਬਲੱਡ ਡੋਨੇਟ ਕਰਿਆ ਕਰਨ। ਬਲੱਡ ਡੋਨੇਟ ਕਰਨ ਨਾਲ ਇੱਕ ਤੇ ਵਿਅਕਤੀ ਤੰਦਰੁਸਤ ਰਹਿੰਦਾ ਹੈ ਤੇ ਇੱਕ ਕੋਈ ਬਿਮਾਰੀ ਨੇੜੇ ਨਹੀਂ ਆਉਂਦੀ, ਦੂਸਰਾ ਮਹਾਰਾਜ ਦੀਆਂ ਬਲੈਸਿੰਗ ਮਿਲਦੀਆਂ ਹਨ। ਤੇ ਇਸ ਕਰਕੇ ਹਰ ਇੱਕ ਨੂੰ ਚਾਹੀਦਾ ਵੀ ਬਲੱਡ ਡੋਨੇਟ ਜ਼ਰੂਰ ਕਰੇ। ਜੀਤੇ ਜੀਤੇ ਰਕਤਦਾਨ, ਮਰਤੇ ਮਰਤੇ ਨੇਤਰਦਾਨ। ਧੰਨਵਾਦ।